ਅੱਜ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਜਿੱਥੇ ਸਮੁੱਚੇ ਪੰਜਾਬ ਦੇ ਵਿੱਚ ਵੱਖ-ਵੱਖ ਖਿੱਤਿਆਂ ਦੇ ਵਿੱਚ, ਚਾਹੇ ਸਿਹਤ ਔਰ ਸਿੱਖਿਆ ਦੀ ਗੱਲ ਕਰ ਲਈਏ, ਜਿੱਥੇ ਬੇਮਿਸਾਲ ਕੰਮ ਹੋਏ ਨੇ, ਪਚਵੰਜਾ ਹਜ਼ਾਰ ਨੌਕਰੀਆਂ ਬਿਨਾਂ ਪੈਸਿਆਂ, ਬਿਨਾਂ ਸਿਫਾਰਸ਼ਾਂ ਤੋਂ ਮਿਲੀਆਂ ਨੇ। ਜੋ ਨਸ਼ਿਆਂ ਦਾ ਛੇਵਾਂ ਦਰਿਆ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਧਰਤੀ ਤੇ ਵਗਿਆ, ਉਹਨੂੰ ਠੱਲ ਪਾਉਣ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ ਹੈ। ਜਿੱਥੇ ਹਰ ਘਰ ਨੂੰ ਤਿੰਨ ਸੌ ਯੂਨਿਟ ਬਿਜਲੀ ਹਰ ਮਹੀਨੇ ਫ੍ਰੀ ਦੇਣ ਦਾ ਕੰਮ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਚੱਲ ਰਿਹਾ ਹੈ। ਜਿੱਥੇ ਸਾਡੇ ਕਿਸਾਨ ਵੀਰਾਂ ਨੂੰ ਜਿਹੜੇ ਪਾਣੀ ਨੂੰ ਮੁਥਾਜ ਹੋਏ ਪਏ ਸੀਗੇ, ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਨਹਿਰੀ ਪਾਣੀ ਪਹੁੰਚਾਉਣ ਦਾ ਕੰਮ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ। ਉਹ ਪਾਣੀ ਜਿਹੜਾ ਮਹਿਜ਼ ਇੱਕੀ ਪਰਸੈਂਟ ਦੀ ਵਰਤੋਂ ਹੁੰਦੀ ਸੀਗੀ ਤੇ ਅੱਜ ਉਹ ਤਕਰੀਬਨ ਸੱਠ ਬਾਹਠ ਪਰਸੈਂਟ ਤੇ ਵਰਤੋਂ ਪਹੁੰਚ ਚੁੱਕੀ ਤੇ ਆਉਣ ਵਾਲੇ ਡੇਢ ਸਾਲ ਦੇ ਵਿੱਚ ਪਚਾਨਵੇਂ ਪਰਸੈਂਟ ਨਹਿਰੀ ਪਾਣੀ ਦੇ ਨਾਲ ਖੇਤੀ ਹੈ ਜਿਹੜੀ ਉਹ ਹੋਣ ਲੱਗ ਜੂਗੀ। ਜੇ ਬਦਲਾਅ ਆਇਆ ਤਾਂ ਕਿਉਂ ਆਇਆ ਔਰ ਕਿਵੇਂ ਆਇਆ? ਕਿ ਇੱਕ ਚੰਗੇ ਇਮਾਨਦਾਰ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਮੌਕਾ ਜਿਹੜਾ ਫਤਵਾ ਉਹ ਦੇ ਦਿੱਤਾ। ਪੰਜਾਬ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਕਿ ਜਿਹੜਾ ਕਿ ਆਪਦਾ ਐਂਟੀ ਡਰੋਨ ਸਿਸਟਮ ਹੈ ਜਿਹੜਾ ਉਹ ਲੈਣ ਜਾ ਰਿਹਾ ਹੈ, ਤਾਂ ਕਿ ਨਸ਼ਿਆਂ ਦੀ ਔਰ ਜੋ ਹਥਿਆਰ ਨੇ, ਨਜਾਇਜ਼ ਹਥਿਆਰ ਨੇ, ਉਹਨਾਂ ਦੀ ਸਪਲਾਈ ਹੈ ਜਿਹੜੀ ਉਹ ਬੰਦ ਹੋ। ਸੋ ਮੈਂ ਸਮਝਦਾ ਕਿ ਬੇਤਹਾਸ਼ਾ ਕੰਮ ਨੇ ਮੇਰੇ ਵੀਰੋ, ਉਹ ਸਾਢੇ ਤਿੰਨ ਸਾਲਾਂ ਦੇ ਵਿੱਚ ਹੋਏ ਨੇ। ਵਾਰੀ ਵੱਟਾ ਕਰਕੇ ਕਦੇ ਕਾਂਗਰਸ, ਕਦੇ Akali Dal, ਕਦੇ ਕਾਂਗਰਸ, ਕਦੇ Akali Dal, ਮਾਝੇ ਦਾ, ਤਰਨਤਾਰਨ ਦਾ ਜਿਨ੍ਹਾਂ ਨੇ ਵਿਨਾਸ਼ ਕੀਤਾ, ਤੇ ਇੱਕ ਪਾਸੇ ਉਹ ਪਾਰਟੀ, ਉਹ ਲੋਕ ਜਿਨ੍ਹਾਂ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਬਦਲਾਅ ਲੈ ਕੇ ਆਏ ਔਰ ਦੱਸਿਆ ਕਿ ਜੇ ਨੀਅਤ ਸਾਫ਼ ਹੋਵੇ ਤੇ ਕਿਸ ਤਰੀਕੇ ਦੇ ਨਾਲ ਕੰਮ ਹੈ ਜਿਹੜਾ ਹੋ ਸਕਦਾ ਹੈ।